ਪਹਾੜੀ ਇਲਾਕਿਆਂ ਦੇ ਵਿੱਚ ਸਫ਼ਰ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚ ਲੈਣਾ ਹੈ, ਤਸਵੀਰਾਂ ਦੇਖ ਲੈਣਾ ਕਿ ਉੱਥੇ ਦਾ ਮਾਹੌਲ ਕਿਹੋ ਜਿਹਾ ਬਣਿਆ ਹੋਇਆ ਹੈ। ਹਿਮਾਚਲ ਦੇ ਵਿੱਚ Red Alert ਦੇ ਵਿਚਾਲੇ ਭਾਰੀ ਬਰਫ਼ਬਾਰੀ ਜਿਹੜੀ ਖਬਰ ਸਾਹਮਣੇ ਆਈ ਹੈ, ਸਾਢੇ ਤਿੰਨ ਸੌ ਦੇ ਕਰੀਬ ਸੜਕਾਂ ਬੰਦ ਕਰ ਦਿੱਤੀਆਂ ਗਈਆਂ ਨੇ। ਜੀ ਹਾਂ, ਮਿਲੀ ਜਾਣਕਾਰੀ ਦੇ ਮੁਤਾਬਕ ਜਿਹੜੀ ਸੜਕਾਂ ਨੇ ਬੰਦ ਕਰ ਦਿੱਤੀਆਂ ਗਈਆਂ ਨੇ। ਕੁੱਲੂ ਜ਼ਿਲ੍ਹੇ ਦੇ ਅਟਲ ਸੁਰੰਗ, ਰੋਹਤਾਂਗ, ਲਾਹੌਲ ਸਪੀਤੀ ਦੇ ਕੇਲੋਂਗ, ਜਿਸਪਾ, ਦਾਰਚਾ ਦੇ ਨਾਲ ਨਾਲ ਕੋਕਸਰ ਅਤੇ ਕਿੰਨੌਰ ਉੱਚੇ ਇਲਾਕਿਆਂ ਦੇ ਵਿੱਚ ਛੇ ਇੰਚ ਤੋਂ ਢਾਈ ਫੁੱਟ ਤੱਕ ਦੀ ਤਾਜ਼ਾ ਬਰਫ਼ਬਾਰੀ ਹੋਈ ਹੈ। ਹਿਮਾਚਲ ਪ੍ਰਦੇਸ਼ ਦੇ ਕਈ ਇਲਾਕਿਆਂ ਦੇ ਵਿੱਚ ਪਿਛਲੇ ਚੌਵੀ ਘੰਟਿਆਂ ਤੋਂ ਬਰਫ਼ਬਾਰੀ ਹੋ ਰਹੀ ਹੈ, ਭਾਰੀ ਬਰਫ਼ਬਾਰੀ ਹੋ ਰਹੀ ਹੈ। ਦੱਸ ਦਈਏ ਕਿ ਮੌਸਮ ਵਿਭਾਗ ਨੇ ਅੱਜ ਅੱਠ ਜ਼ਿਲ੍ਹਿਆਂ ਦੇ ਵਿੱਚ ਭਾਰੀ ਜੋ ਹੈ ਮੀਂਹ ਅਤੇ ਬਰਫ਼ਬਾਰੀ ਨੂੰ ਲੈ ਕੇ Red Alert ਜਾਰੀ ਕੀਤਾ ਹੋਇਆ ਹੈ ਤੇ ਮਿਲੀ ਜਾਣਕਾਰੀ ਦੇ ਮੁਤਾਬਕ ਕੁੱਲੂ ਜ਼ਿਲ੍ਹੇ ਦੇ ਅਟਲ ਸੁਰੰਗ ਦੇ ਨਾਲ, ਰੋਹਤਾਂਗ ਦੇ ਨਾਲ ਜਿਹੜੀਆਂ ਅਸੀਂ ਤੁਹਾਨੂੰ ਥਾਵਾਂ ਦੱਸੀਆਂ, ਉੱਥੇ ਜੋ ਹੈ ਢਾਈ ਫੁੱਟ ਤੱਕ ਤਾਜ਼ਾ ਬਰਫ਼ਬਾਰੀ ਹੋਈ ਹੈ। ਦੱਸ ਦਿੰਦੇ ਹਾਂ ਕਿ ਸ਼ਨੀਵਾਰ ਸਵੇਰੇ ਦਸ ਵਜੇ ਤੱਕ ਬਰਫ਼ਬਾਰੀ ਕਾਰਨ ਜੋ ਹੈ ਕਾਰ ਰਾਸ਼ਟਰੀ ਚਾਰ ਰਾਸ਼ਟਰੀ ਰਾਜਮਾਰਗ ਅਤੇ ਸਾਢੇ ਤਿੰਨ ਸੌ ਸੜਕਾਂ ਆਵਾਜਾਈ ਦੇ ਲਈ ਬੰਦ ਹਨ। ਇਸ ਦੇ ਨਾਲ ਹੀ ਬਿਜਲੀ ਟਰਾਂਸਫਾਰਮ ਤੇ ਜੋ ਹੈ ਦਸ ਪਾਣੀ ਪੀਣ ਵਾਲੇ ਜੋ ਸਕੀਮਾਂ ਨੇ ਉਹ ਵੀ ਠੱਪ ਪਈਆਂ ਨੇ। ਭਾਰੀ ਬਰਫ਼ਬਾਰੀ ਕਾਰਨ ਕਬਾਇਲੀ ਜ਼ਿਲ੍ਹੇ ਕਿੰਨੌਰ ਦੇ ਜੋ ਹੈ ਸਾਰੇ ਪੇਂਡੂ ਮਾਰਗਾਂ ਦੇ ਉੱਤੇ ਜੋ ਹੈ ਵਾਹਨਾਂ ਦੀ ਆਵਾਜਾਈ ਬੰਦ ਹੈ। ਅੱਪਰ ਸ਼ਿਮਲਾ, ਕਿੰਨੌਰ ਅਤੇ ਬਾਹਰੀ ਸਿਰਾਜ ਦੇ ਉੱਚੇ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਜਾਰੀ ਹੈ। ਨੀਵੇਂ ਜੋ ਇਲਾਕੇ ਨੇ ਉੱਥੇ ਮੀਂਹ ਪੈ ਰਿਹਾ, ਜਿਸ ਕਾਰਨ ਜਨਜੀਵਨ ਪ੍ਰਭਾਵਿਤ ਹੋਇਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਹਿਮਾਚਲ ਦੇ ਵਿੱਚ ਸਾਢੇ ਤਿੰਨ ਸੌ ਦੇ ਕਰੀਬ ਸੜਕਾਂ ਬੰਦ ਨੇ। ਪਹਾੜੀ ਇਲਾਕਿਆਂ ਦੇ ਵਿੱਚ ਸਫ਼ਰ ਕਰਨ ਤੋਂ ਪਹਿਲਾਂ ਜ਼ਰੂਰ ਇਹ ਖਬਰ ਧਿਆਨ ਨਾਲ ਸੁਣਨਾ। ਤਸਵੀਰਾਂ ਇਹ ਤੁਸੀਂ ਦੇਖ ਸਕਦੇ ਹੋ ਕਿਹੋ ਜਿਹਾ ਮਾਹੌਲ ਬਣਿਆ। ਉੱਥੇ ਹੀ ਜੇਕਰ ਜੰਮੂ ਕਸ਼ਮੀਰ ਦੀ ਗੱਲ ਕੀਤੀ ਜਾਵੇ, ਉੱਥੇ ਵੀ ਭਾਰੀ ਬਰਫ਼ਬਾਰੀ ਦੇ ਕਾਰਨ ਹਾਜ਼ੀ ਕਬਰ ਰੋਡ ਬੰਦ ਹੋ ਚੁੱਕਿਆ ਹੈ। ਪ੍ਰਸ਼ਾਸਨ ਦੇ ਵੱਲੋਂ ਸੜਕ ਤੋਂ ਬਰਫ਼ ਹਟਾਉਣ ਦੇ ਵਿੱਚ ਜੋ ਹੈ ਉੱਥੇ ਲੋਕ ਜੁਟੇ ਹੋਏ ਨੇ, ਪੂਰੇ ਜੋ ਹੈ ਟੀਮ ਉੱਥੇ ਜੁਟੀ ਹੋਈ ਹੈ। ਦੱਸ ਦਈਏ ਕਿ ਬਰਫ਼ ਨੂੰ ਜੇਸੀਬੀ ਮਸ਼ੀਨਾਂ ਦੇ ਨਾਲ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋਨਮਰਗ ਦੇ ਉੱਚੇ ਪਹਾੜੀ ਖੇਤਰ ਦੇ ਵਿੱਚ, ਸੋਨਮਰਗ ਦੇ ਜੋ ਹੈ ਉੱਥੇ ਵੀ ਬਰਫ਼ਬਾਰੀ ਹੋਈ ਹੈ ਤੇ ਚੌਵੀ ਘੰਟਿਆਂ ਤੋਂ ਭਾਰੀ ਬਰਫ਼ਬਾਰੀ ਲਗਾਤਾਰ ਜਾਰੀ ਹੈ। ਤੇ ਇਹੋ ਜਿਹੀ ਇਲਾਕਿਆਂ ਦੇ ਵਿੱਚ ਜੇ ਤੁਸੀਂ ਸਫ਼ਰ ਕਰਨਾ ਚਾਹੁੰਦੇ ਹੋ, ਕੋਈ ਪਲਾਨ ਹੈਗਾ, ਤਾਂ ਜ਼ਰੂਰ ਇਸ ਖਬਰ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਧਿਆਨ ਦੇ ਨਾਲ ਉੱਥੇ ਸਫ਼ਰ ਕਰਨਾ ਤੇ ਜ਼ਰੂਰ ਇਹ ਉਹਨਾਂ ਲੋਕਾਂ ਨਾਲ ਸ਼ੇਅਰ ਕਰਨਾ ਜਿਨ੍ਹਾਂ ਦਾ ਵੀ ਉੱਥੇ ਜਾਣ ਦਾ ਕੋਈ ਪਲਾਨ ਹੈ, ਜਾਂ ਫਿਰ ਜਿਹੜੇ ਵੀ ਲੋਕ ਇਹ ਖਬਰ ਸੁਣ ਰਹੇ ਨੇ, ਜ਼ਰੂਰ ਇਸ ਨੂੰ ਸ਼ੇਅਰ ਕਰਨਾ ਉਹ ਲੋਕਾਂ ਦੇ ਨਾਲ ਜਿਹੜੇ ਵੀ ਘੁੰਮਣ ਫਿਰਨ ਦਾ ਜੋ ਪਲਾਨ ਬਣਾ ਰਹੇ ਨੇ, ਕਿਉਂਕਿ ਹਿਮਾਚਲ ਦੇ ਵਿੱਚ Red Alert ਦੇ ਵਿਚਾਲੇ ਭਾਰੀ ਬਰਫ਼ਬਾਰੀ ਵੀ ਹੋਈ ਹੈ ਤੇ ਮਾਹੌਲ ਦੀਆਂ ਤਸਵੀਰਾਂ ਤੁਹਾਡੇ ਨਾਲ ਇਹ ਸਾਂਝੀਆਂ ਕਰ ਰਹੇ ਹਾਂ।